ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜਿੱਥੇ ਕਿ ਅੱਜ ਦੂਰੋਂ ਦਰਾੜੋਂ ਸੰਗਤਾਂ ਜਿਹੜੀਆਂ ਨੇ ਗੁਰੂ ਅਨੰਦਪੁਰ ਸਾਹਿਬ ਜੀ ਦੇ ਮੱਥਾ ਟੇਕਣ ਆਈਆਂ ਨੇ, ਉੱਥੇ ਦੱਸ ਦਈਏ ਕਿ ਸਾਨੂੰ ਨਿਹੰਗ ਸਿੰਘ ਜੀ ਮਿਲੇ ਨੇ, ਜਿਨ੍ਹਾਂ ਦੇ ਇੱਕ ਆਈਸਕ੍ਰੀਮ ਵੈਲ ਹੈ, ਤੇ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਤੇ ਜਿੱਥੇ ਕਿ ਇਤਿਹਾਸ ਵੀ ਵਿਸਾਖੀ ਦਾ ਜਾਣਾਂਗੇ, ਉਹਨਾਂ ਦੇ ਆਈਸਕ੍ਰੀਮ ਵੈਲ ਦੇ ਬਾਰੇ ਵੀ ਥੋੜੀ ਗੱਲਬਾਤ ਕਰਾਂਗੇ। ਤਾਂ ਗੱਲ ਕਰਦੇ ਹਾਂ ਉਹਨਾਂ ਦੇ ਨਾਲ। ਸਾਹਿਬ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਰੀਏ ਨਾ ਸ਼ੁਰੂ। ਜੀ ਬਾਬਾ ਜੀ, ਗੱਲ ਕੀਤੀ ਜਾਵੇ ਆਈਸਕ੍ਰੀਮ ਵੈਲ ਦੀ, ਪਹਿਲੇ ਤਾਂ ਸ਼ੀਤ ਤੋਂ ਹੀ ਸ਼ੁਰੂਆਤ ਕਰਦੇ ਹਾਂ। ਕਿੰਨਾ ਚਿਰ ਹੋ ਚੁੱਕਿਆ ਹੈ ਤੇ ਉੱਥੇ ਕੀ ਕੀ ਮਿਲਦਾ ਹੈ ਆਈਸਕ੍ਰੀਮ ਵੈਲ ਦੇ ਵਿੱਚ?
ਇਹ ਤਕਰੀਬਨ ਇਹਨੇ ਦਿਨਾਂ ਦੇ ਵਿੱਚ ਪਿਛਲੇ ਸਾਲ ਅਸੀਂ ਸ਼ੁਰੂ ਕੀਤਾ ਸੀਗਾ ਕੰਮ ਇਹ ਆਈਸਕ੍ਰੀਮ ਵਾਲਾ। ਅਸੀਂ ਲੋਕਾਂ ਨੂੰ ਇਹ ਦੱਸਣਾ ਵੀ ਚਾਹੁੰਦੇ ਹਾਂ ਕਿ ਇਹ ਕੰਮ ਅਸੀਂ ਕਿਉਂ ਸ਼ੁਰੂ ਕੀਤਾ। ਇਹ ਕੰਮ ਅਸੀਂ ਇਸ ਲਈ ਸ਼ੁਰੂ ਕੀਤਾ ਕਿ ਇੱਕ ਤਾਂ ਆਪਾਂ ਜਿਹੜਾ ਇੱਕ ਸਿੱਖ ਜਿਹੜਾ ਹੈਗਾ ਆ, ਉਹ ਗੁਲਾਮੀ ਦੀ ਜ਼ਿੰਦਗੀ ਨਹੀਂ ਜੀ ਸਕਦਾ। ਮਹਾਰਾਜ ਕਹਿੰਦੇ ਸੀਗੇ, "ਉਤਮ ਖੇਤੀ ਮੱਧਮ ਵਪਾਰ, ਨੌਕਰੀ ਚਾਕਰੀ ਕਰੈ ਗਵਾਰ", ਹੈ ਨਾ। ਮਹਾਰਾਜ ਕਹਿੰਦੇ ਆ ਵੀ ਜਿਹੜਾ ਸਿੱਖ ਹੈਗਾ ਆ, ਉਹ ਨੌਕਰੀ ਕਰਨ ਨਾਲੋਂ ਚੰਗਾ ਆ ਆਪਦਾ ਬਿਜ਼ਨਸ, ਆਪਦਾ ਕੰਮ ਕਰ ਲਵੇ। ਇੱਕ ਖੇਤੀ ਜਿਹੜੀ ਹੈਗੀ ਆ ਉੱਤਮ ਹੁੰਦੀ ਆ ਸਭ ਤੋਂ, ਹੈ ਨਾ, ਸਭ ਤੋਂ ਵੱਡੀ ਹੁੰਦੀ ਆ ਖੇਤੀ। ਤੇ ਇਸ ਕਰਕੇ ਆਪਾਂ ਨੌਕਰੀਆਂ ਦੇ ਚੱਕਰਾਂ ਦੇ ਵਿੱਚ ਪੈਣ ਨਾਲੋਂ ਅਸੀਂ ਆਪਣੇ ਬਿਜ਼ਨਸ ਸਟਾਰਟ ਕੀਤੇ ਆ। ਇਹ ਪਿਛਲੇ ਸਾਲ ਆ ਵਿਸਾਖੀ ਵਾਲੇ ਦਿਨਾਂ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਸਟਾਰਟ ਕੀਤਾ ਸੀਗਾ, ਮਹਾਰਾਜ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ। ਹਾਂਜੀ, ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਹ ਸ਼ੁਰੂ ਕੀਤਾ ਸੀਗਾ। ਤੇ ਚਲੋ ਕੁਝ ਰੁਕਾਵਟਾਂ ਆਈਆਂ, ਅਸੀਂ ਇੱਥੋਂ ਸਾਨੂੰ ਮੂਵ ਹੋਣਾ ਪਿਆ ਤੇ ਇੱਥੋਂ ਸਾਨੂੰ ਛੱਡ ਕੇ ਜਾਣਾ ਪਿਆ, ਕਿਉਂਕਿ ਕੁਝ ਜਿਹੜੀਆਂ ਰੁਕਾਵਟਾਂ ਹੈਗੀਆਂ ਨੇ ਤੇ ਉਹ ਕਾਫੀ ਕਾਫੀ ਆ ਰਹੀਆਂ ਸੀਗੀਆਂ। ਲਾਈਕ ਇੱਕ ਤਾਂ ਜਿਹੜੇ ਸਾਡੇ ਆਪਣੇ ਕੁਝ ਵਿੱਚ ਹੈਗੇ ਆ, ਉਹ ਨਹੀਂ ਚਾਹੁੰਦੇ ਕਿ ਜਿਹੜੇ ਸਾਡੇ ਪੰਜਾਬੀ ਹੈਗੇ ਆ ਉਹ ਕੰਮ ਕਰਨ। ਉਹ ਚਾਹੁੰਦੇ ਨੇ ਕਿ ਜਿਹੜੇ ਪ੍ਰਵਾਸੀ ਲੋਕ ਹੈਗੇ ਆ ਉਹੀ ਇੱਥੇ ਕੰਮ ਕਰੀ ਜਾਵੇ ਤੇ ਉਹ ਸਾਡੇ ਥੱਲੇ ਦਬ ਕੇ ਰਹਿਣ। ਜੇਕਰ ਅਸੀਂ ਲੋਕ ਕੰਮ ਕਰੀਏ ਤੇ ਫਿਰ ਉਹ ਇਹ ਸੋਚਦੇ ਵੀ ਇਹ ਸਾਡੇ ਥੱਲੇ ਨਹੀਂ ਦਬ ਕੇ ਰਹਿ ਸਕਦੇ, ਇਸ ਕਰਕੇ ਉਹੀ ਕੰਮ ਕਰਨ ਜਿਹੜੇ ਸਾਡੇ ਥੱਲੇ ਦਬ ਕੇ ਰਹਿਣ।
ਪਰ ਜਿੱਥੇ ਤੁਸੀਂ ਗੱਲ ਕੀਤੀ ਪ੍ਰਵਾਸੀਆਂ ਦੀ ਕਿ ਪ੍ਰਵਾਸੀ ਕੰਮ ਕਰਨ, ਪਰ ਜੇਕਰ ਆਈਸਕ੍ਰੀਮ ਦੀ ਗੱਲ ਕੀਤੀ ਜਾਵੇ ਤਾਂ ਅਜੇ ਤੱਕ ਜੇਕਰ ਦੇਖਿਆ ਗਿਆ ਜ਼ਿਆਦਾ ਪ੍ਰਵਾਸੀ ਜਿਹੜੇ ਨੇ ਇਹਨਾਂ ਦੇ ਸਟੋਲ ਲਗਾਏ ਜਾਂਦੇ ਨੇ, ਪਰ ਤੁਸੀਂ ਜਿਹੜਾ ਇਹ ਬਹੁਤ ਇੱਕ ਵਧੀਆ ਸੋਚ ਦੇ ਨਾਲ ਇਸ ਨੂੰ ਸ਼ੁਰੂ ਕੀਤਾ ਹੈ ਤੇ ਮੁੜ ਤੋਂ ਤੁਹਾਨੂੰ ਤਕਰੀਬਨ ਸ਼ਾਇਦ ਸਾਲ ਹੋ ਚੁੱਕਿਆ ਹੈ ਇਸ ਨੂੰ, ਤੇ ਗੱਲ ਕੀਤੀ ਜਾਵੇ ਇਸ ਦੇ ਵਿੱਚ ਕਿਸ ਕਿਸ ਤਰੀਕੇ ਦੀ ਆਈਸਕ੍ਰੀਮ ਤੇ ਹੋਰ ਕੀ ਕੀ ਮਿਲਦਾ?
ਇਹਦੇ ਵਿੱਚ ਅਸੀਂ ਇੱਕ ਤਾਂ ਸਭ ਤੋਂ ਪਹਿਲਾਂ ਅਸੀਂ ਆਪ ਤਿਆਰ ਕਰਦੇ ਹਾਂ। ਰਬੜੀ ਹੁੰਦੀ ਹੈ, ਉਹਦੇ ਵਿੱਚ ਸਾਡਾ ਬਦਾਮ ਸ਼ੇਕ ਹੁੰਦਾ ਹੈ ਤੇ ਸ਼ਰਦਈ ਵੀ ਹੁੰਦੀ ਹੈ ਜੀ। ਇਹ ਚੀਜ਼ਾਂ ਅਸੀਂ ਖੁਦ ਤਿਆਰ ਕਰਦੇ ਹਾਂ ਤੇ ਬਾਕੀ ਸ਼ੇਕਸ ਹੈਗੇ ਆ। ਇਹਦੇ ਵਿੱਚ ਕੋਈ ਵੀ ਮਿਲਾਵਟ ਨਹੀਂ ਹੈਗੀ। ਤੇ ਇਹਦੇ ਵਿੱਚ ਜਿਹੜੇ ਫਲੇਵਰਸ ਆਈਸਕ੍ਰੀਮ ਦੇ ਹੈਗੇ ਆ, ਉਹ ਹੈਗੇ ਆ American nuts, blueberry, butterscotch, vanilla, strawberry, chocolate, black currant, dry fruit, fruit and nuts, ਕਾਜੂ ਕਿਸ਼ਮਿਸ਼, ਬਲਾ ਬਲਾ ਬਲਾ। ਇਹ ਕਾਫੀ ਸਾਰੇ ਫਲੇਵਰਸ ਹੈਗੇ ਆ। ਬਾਕੀ ਰਬੜੀ ਹੈਗੀ ਆ, ਬਦਾਮ ਸ਼ੇਕ ਹੈਗੇ ਆ, ਬਾਕੀ ਹੋਰ ਤਰ੍ਹਾਂ ਦੇ ਸ਼ੇਕਸ ਹੈਗੇ ਆ।
ਤੇ ਤੁਸੀਂ ਹੁਣ ਮੁੜ ਤੋਂ ਇੱਥੇ ਆਏ ਹੋ ਤਾਂ ਹੁਣ ਇੱਥੇ ਹੀ ਰਹੋਗੇ ਜਾਂ ਫਿਰ ਇਸ ਤੋਂ ਬਾਅਦ ਵੀ ਕਿਤੇ ਹੋਰ ਸ਼ਿਫਟ ਕਰੋਗੇ?
ਨਹੀਂ, ਅਸੀਂ ਪਹਿਲਾਂ ਤਾਂ ਤੁਹਾਨੂੰ ਦੱਸਿਆ ਵੀ 15 ਦਿਨ ਅਸੀਂ ਇੱਥੇ ਕੰਮ ਜਦੋਂ ਸ਼ੁਰੂ ਕੀਤਾ ਸੀਗਾ, ਸਾਨੂੰ ਰੁਕਾਵਟਾਂ ਆਈਆਂ, ਅਸੀਂ ਇੱਥੋਂ ਚਲੇ ਗਏ ਸੀ, ਹੈ ਨਾ।
ਜੀ।
ਤੇ ਫਿਰ ਹੁਣ ਅਸੀਂ ਸੋਚਿਆ ਵੀ ਅਸੀਂ ਵਿਸਾਖੀ ਦੇ ਦਿਨ ਨਾਲੇ ਤਾਂ ਇੱਕ ਮਹਾਰਾਜ ਦੇ ਅੱਗੇ ਨਤਮਸਤਕ ਹੋ ਜਾਵਾਂਗੇ, ਦਰਸ਼ਨ ਨਜ਼ਾਰੇ ਕਰ ਲਾਂਗੇ ਤੇ ਨਾਲੇ ਅਸੀਂ ਕਾਰੋਬਾਰ ਵੀ ਕਰ ਲਾਂਗੇ।
ਜੀ।
ਉਹ ਕਾਰੋਬਾਰ ਨੂੰ ਮੋਹਾਲੀ ਅਸੀਂ ਚਲੇ ਗਏ ਹਾਂ, ਮੋਹਾਲੀ ਤੋਂ ਫਿਰ ਦੁਬਾਰਾ ਇੱਥੇ ਆਏ ਹਾਂ।
ਮੇਰਾ ਵੀਰ 20 ਲੱਖ ਗਮਲੇ ਗੁਰੂ ਕੇ ਲੰਗਰਾਂ ਵਿੱਚ ਹਿੱਸਾ ਪਾ ਕੇ ਗਿਆ ਹੈ।
3-4 ਦਿਨਾਂ ਲਈ ਆਏ ਸੀਗੇ, ਪਰ ਉਹ ਰੁਕਾਵਟਾਂ ਜਿਹੜੀਆਂ ਸਾਨੂੰ ਪਹਿਲਾਂ ਆਈਆਂ ਸੀਗੀਆਂ ਉਹ ਦੁਬਾਰਾ ਮੁੜ ਕੇ ਆਈਆਂ, ਹੈ ਨਾ।
ਸਤਿਗੁਰ ਕਿਰਪਾ ਕਰਨ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਹੀ ਹੈ, ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ ਬਖਸ਼ਣ ਵੀਰ ਨੂੰ, ਮਨੋਕਾਮਨਾ
ਪਰ ਅਸੀਂ ਡਟੇ ਹੋਏ ਹਾਂ, 2 ਦਿਨ ਵਿਸਾਖੀ ਤੋਂ ਬਾਅਦ ਹੀ ਜਾਵਾਂਗੇ ਇੱਥੋਂ।
ਤਾਂ ਗੱਲ ਕੀਤੀ ਜਾਵੇ ਵਿਸਾਖੀ ਦੇ ਇਤਿਹਾਸ ਦੇ ਬਾਰੇ, ਇਸ ਤੇ ਵੀ ਚਾਨਣਾ ਪਾਓ ਤੇ ਦੂਰੋਂ ਦਰਾਡੋਂ ਸੰਗਤਾਂ ਆਉਂਦੀਆਂ ਨੇ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪੂਰੀਆਂ ਕਰਨ ਜੀ।
ਸੰਗਤਾਂ ਆਉਂਦੀਆਂ ਜੀ, ਸੰਗਤਾਂ ਖਾਲਸਾ ਸਾਜਨਾ ਦਿਵਸ ਕਰਕੇ ਆਉਂਦੀਆਂ ਜੀ, ਵਿਸਾਖੀ ਕਰਕੇ। ਕੁਛ ਆਪਣੇ ਵੀਰਾਂ ਭਰਾਵਾਂ ਦੀ ਥਿੰਕਿੰਗ ਹੈਗੀ ਆ ਕਿ ਇਹ ਸੀਜ਼ਨਾਂ ਦੇ, ਇਹ ਦਿਨਾਂ ਦੇ ਵਿੱਚ ਫਸਲ ਦਾ ਜਿਹੜਾ ਹੈਗਾ ਆ ਉਹ ਫਸਲ ਦੇ ਉਹਨੂੰ ਮਨਾਉਣਾ, ਕੱਟ ਵੱਢ ਕੇ ਜਾਂ ਵੱਢਣੀ ਹੈਗੀ ਆ ਵਿਸਾਖ, ਉਹਦੇ ਕਰਕੇ ਲੋਕ ਆਉਂਦੇ ਆ।
ਪਹਿਲੀ ਕਟਾਈ।
ਗੁਰੂ ਕੇ ਲੰਗਰਾਂ ਵਿੱਚ ਹਿੱਸਾ ਪਾ ਕੇ ਗਿਆ।
13 ਅਪ੍ਰੈਲ 1699 ਦੇ ਵਿੱਚ ਇਹ ਖਾਲਸਾ ਸਾਜਨਾ ਦਿਵਸ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੇ ਹੱਥੋਂ ਹੋਈ ਆ।
ਇੱਕ ਹੋਰ ਭੈਣ 10 ਲੱਖ ਗਮਲੇ ਗੁਰੂ ਕੇ ਲੰਗਰਾਂ ਵਿੱਚ ਹਿੱਸਾ ਪਾਉਂਦੀ ਹੈ।
ਕਹਿੰਦੇ ਨੀ
ਸਤਿਗੁਰ ਕਿਰਪਾ ਕਰਨ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਹੈ, ਉਹ ਖਜ਼ਾਨੇ ਭਰਪੂਰ ਕਰਨ।
ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰਚੇਲਾ, ਹੈ ਨਾ। ਪਹਿਲਾਂ ਮਹਾਰਾਜ ਨੇ ਪੰਜਾਂ ਸਿੰਘਾਂ ਨੂੰ ਤਿਆਰ ਕੀਤਾ।
ਲੰਗਰਾਂ ਵਿੱਚ ਹਿੱਸਾ ਪਾ ਕੇ ਗਿਆ ਹੈ।
ਪੰਜਾਂ ਸਿੰਘਾਂ ਦੇ ਮਹਾਰਾਜ ਨੇ ਕਿਹਾ ਕਿ ਬਈ ਕਾਫੀ ਸਾਰੇ ਜਣੇ ਬੈਠੇ ਸੀਗੇ ਮਹਾਰਾਜ ਕੋਲੇ।
ਸਤਿਗੁਰ ਨਾ ਆਪ ਜਾਣਦੇ ਹਨ। ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਹੈ, ਉਹ ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ ਬਖਸ਼ਣ, ਮਨੋਕਾਮਨਾ ਪੂਰੀਆਂ ਕਰਨ, ਗੁਰਸਿੱਖੀ ਜੀਵਨ ਬਖਸ਼ਣ ਪਰਿਵਾਰਾਂ ਨੂੰ।
ਮਹਾਰਾਜ ਸਾਹਿਬ ਨੇ ਕਿਹਾ ਵੀ ਕੌਣ ਕੌਣ ਸਿਰ ਦੇਣ ਲਈ ਤਿਆਰ ਆ, ਸ਼ੀਸ਼ ਭੇਟ ਕਰਨ ਲਈ ਕੌਣ ਕੌਣ ਤਿਆਰ ਆ।
ਇੱਕ ਹੋਰ ਭੈਣ
ਵਿੱਚੋਂ ਪੰਜ ਸਿੰਘ ਉੱਠ ਕੇ, ਕੋਈ ਬਹੁਤ ਦੂਰੋਂ ਦੂਰੋਂ ਚੱਲ ਕੇ ਆਏ ਸੀਗੇ, ਪੰਜ ਪਿਆਰੇ ਜਿਹਨਾਂ ਨੂੰ ਆਪਾਂ ਕਹਿੰਦੇ ਆ, ਉਹ ਆ ਕੇ ਉਹਨਾਂ ਨੇ ਹੱਥ ਖੜੇ ਕਰੇ, ਮਹਾਰਾਜ ਸਾਹਿਬ ਅਸੀਂ ਸ਼ੀਸ਼ ਵਾਰਾਂਗੇ, ਅਸੀਂ ਸ਼ੀਸ਼ ਦੇਵਾਂਗੇ।
ਬੇਅੰਤ ਮਾਇਆ ਅਰਦਾਸ ਕਰਾਉਂਦੀ ਹੈ। ਸਤਿਗੁਰ ਕਿਰਪਾ ਕਰਨ ਦੀ, ਚੜ੍ਹਦੀ ਕਲਾ ਬਖਸ਼ਣ, ਭੈਣ ਨੂੰ ਮਨੋਕਾਮਨਾ ਪੂਰੀਆਂ ਕਰਨ, ਗੁਰਸਿੱਖੀ ਜੀਵਨ ਬਖਸ਼ਣ ਪਰਿਵਾਰ ਨੂੰ, ਚੜ੍ਹਦੀ ਕਲਾ ਬਖਸ਼ਣ।
ਤੇ ਫਿਰ ਮਹਾਰਾਜ ਸਾਹਿਬ ਉਹਨਾਂ ਨੂੰ ਅੰਦਰ ਲੈ ਕੇ ਗਏ।
ਇੱਕ ਹੋਰ ਭੈਣ ਬੇਅੰਤ ਮਾਇਆ ਅਰਦਾਸ ਕਰਾ ਕੇ ਗਈ ਹੈ।
ਉਹ ਮਹਾਰਾਜ ਨੇ ਉਹਨਾਂ ਦੇ ਸੀਸ ਲਏ ਤੇ ਉਹਨਾਂ ਵਿੱਚੋਂ ਹੀ ਪੰਜ ਪਿਆਰੇ ਜਿਹੜੇ ਹੈਗੇ ਆ ਉਹ ਨਿਕਲੇ, ਹੈ ਨਾ।
ਸਤਿਗੁਰ ਕਿਰਪਾ ਕਰਨ ਜੀ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਹੈ, ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ ਬਖਸ਼ਣ, ਭੈਣ ਨੂੰ ਮਨੋਕਾਮਨਾ ਪੂਰੀਆਂ ਕਰਨ ਜੀ।
ਤੇ ਸੋ ਅੱਜ ਉਹ ਜਦੋਂ ਪੰਜ ਪਿਆਰੇ ਜਦੋਂ ਸਿਰਜੇ ਆ ਮਹਾਰਾਜ ਸਾਹਿਬ ਨੇ, ਉਹ ਤੋਂ ਬਾਅਦ ਮਹਾਰਾਜ ਸਾਹਿਬ ਨੇ ਉਹਨਾਂ ਤੋਂ ਖੰਡੇ ਬਾਟੇ ਦੀ ਪੌਲ ਆਪ ਵੀ ਪ੍ਰਾਪਤ ਕੀਤੀ ਆ।
ਇੱਕ ਮੇਰਾ ਹੋਰ ਵੀਰ
ਉਹ ਤੋਂ ਬਾਅਦ ਫਿਰ ਖਾਲਸਾ ਜਿਹੜਾ
ਤੇ
ਬੇਅੰਤ ਮਾਇਆ ਅਰਦਾਸ ਕਰਾਉਂਦਾ ਹੈ।
ਹੈਗਾ ਸਾਜਿਆ ਗਿਆ। ਉਸ ਤੋਂ ਬਾਅਦ ਅੱਜ ਖਾਲਸੇ ਦਾ ਪਸਾਰਾ ਆ ਤੇ ਜਿਹੜੇ ਅੱਜ ਉਹਨਾਂ ਦੀ ਬਦੌਲਤ ਅਸੀਂ ਸਿੱਖ ਹਾਂ, ਉਹਨਾਂ ਦੀ ਬਦੌਲਤ ਹਿੰਦੂ ਆ, ਹੈ ਨਾ, ਸਾਰੇ ਉਹਨਾਂ ਦੀ ਬਦੌਲਤ ਆ ਅਸੀਂ।
ਸਤਿਗੁਰ ਕਿਰਪਾ ਕਰਨ ਜੀ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਹੈ, ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ ਬਖਸ਼ਣ, ਗੁਰਸਿੱਖੀ ਜੀਵਨ ਬਖਸ਼ਣ, ਨਾਮ ਸਿਮਰਨ ਦੀ ਦਾਤ ਬਖਸ਼ਣ। ਇੱਕ ਮੇਰਾ ਹੋਰ ਛੋਟਾ ਵੀਰ 10 ਲੱਖ ਗਮਲੇ ਗੁਰੂ ਕੇ ਲੰਗਰਾਂ ਵਿੱਚ ਅਰਦਾਸ ਕਰਾਉਂਦਾ
ਉਹਨਾਂ ਦਾ ਬਹੁਤ ਸ਼ੁਕਰਾਨਾ ਕਰਨਾ ਚਾਹੀਦਾ ਆ। ਬਹੁਤ ਧੰਨਵਾਦ ਹੈ ਮਹਾਰਾਜ ਸਾਹਿਬ ਦਾ।
ਤੇ ਅੱਜ ਦੀ ਪੀੜ੍ਹੀ ਨੂੰ ਕਿਸ ਤਰੀਕੇ ਦੇ ਨਾਲ ਵੇਖਦੇ ਹੋ, ਜਿਵੇਂ ਨਸ਼ਿਆਂ ਦੇ ਵਿੱਚ ਅੱਜ ਦੀ ਪੀੜ੍ਹੀ ਜਾਂਦੀ ਜਾ ਰਹੀ ਹੈ, ਜਾਂਦੀ ਜਾ ਰਹੀ ਹੈ?
ਹੈ। ਇੱਕ ਹੋਰ ਵੀਰ ਬੇਅੰਤ ਮਾਇਆ ਗੁਰੂ ਕੇ ਲੰਗਰਾਂ ਵਿੱਚ ਪਾ ਕੇ ਗਿਆ ਹੈ। ਸਤਿਗੁਰ ਕਿਰਪਾ ਕਰ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਉਹ ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ ਬਖਸ਼ਣ, ਮਨੋਕਾਮਨਾ ਪੂਰੀਆਂ ਕਰਨ, ਛੋਟੇ ਵੀਰ ਨੂੰ ਗੁਰਸਿੱਖੀ ਜੀਵਨ ਬਖਸ਼ਣ, ਵਿੱਦਿਆ ਦੀ ਦਾਤ ਬਖਸ਼ਣ।
ਨਸ਼ਿਆਂ ਦੇ ਵਿੱਚ ਦੇਖੋ, ਪਹਿਲਾਂ ਤਾਂ ਜਿਹੜੀ ਇੱਥੇ ਦੀ ਸਰਕਾਰ ਹੈਗੀ ਆ, ਇਸ ਦੇਸ਼ ਦੀ ਸਰਕਾਰ ਹੈਗੀ ਆ, ਉਹ ਸਰਕਾਰ ਵੀ ਕਾਫੀ ਨਸ਼ਿਆਂ ਉਹ ਨਹੀਂ ਚਾਹੁੰਦੀਆਂ ਹੈਗੀਆਂ ਬਈ ਸਾਡੀਆਂ ਦੁਕਾਨਾਂ ਬੰਦ ਹੋਣ।
ਇੱਕ ਹੋਰ ਵੀਰ ਬੇਅੰਤ ਮਾਇਆ ਗੁਰੂ ਕੇ ਲੰਗਰਾਂ ਵਿੱਚ ਹਿੱਸਾ ਪਾ ਕੇ ਗਿਆ ਹੈ।
ਉਹਨਾਂ ਦਾ ਕਾਰੋਬਾਰ ਜਿਹੜਾ ਹੈਗਾ ਆ ਨਸ਼ਿਆਂ ਤੋਂ ਹੀ ਤੁਰ ਰਿਹਾ ਆ, ਅਕੋਰਡਿੰਗ ਟੂ ਮੀ
ਇੱਕ ਹੋਰ ਵੀਰ ਬੇਅੰਤ ਮਾਇਆ ਗੁਰੂ ਕੇ ਲੰਗਰਾਂ ਵਿੱਚ ਹਿੱਸਾ
ਜੀ।
ਐਂਡ ਆਲ।
ਪਾਉਂਦਿਆਂ ਸਤਿਗੁਰ ਕਿਰਪਾ ਕਰਨ ਦੀ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ ਹੈ, ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ ਬਖਸ਼ਣ, ਮਨੋਕਾਮਨਾ ਪੂਰੀਆਂ ਕਰਨ।
ਉਹਨਾਂ ਦਾ ਨਸ਼ਿਆਂ ਤੋਂ ਹੀ ਕਾਰੋਬਾਰ ਤੁਰ ਰਿਹਾ ਹੈ। ਜੇ ਕੋਈ ਨਸ਼ੇ ਦੇ ਖਿਲਾਫ ਉੱਠਦਾ ਆ ਬਈ ਨਸ਼ਾ ਬੰਦ ਕਰਾਇਆ ਜਾਵੇ, ਠੇਕੇ ਸ਼ਰਾਬ ਦੇ ਬੰਦ ਕਰਾਉਣ, ਚਿੱਟਾ ਬੰਦ ਕਰਾਇਆ ਜਾਵੇ, ਤਾਂ ਉਹ ਜਿਹੜੀ ਸਰਕਾਰ ਹੈਗੀ ਆ ਉਹਨੂੰ ਦਬਾਉਣ ਦੇ ਚੱਕਰ ਦੇ ਵਿੱਚ ਉਹਨੂੰ ਮਾਰਦੀ ਵੀ ਹੈਗੀ ਆ, ਉਹਨੂੰ ਜੇਲ੍ਹਾਂ ਦੇ ਵਿੱਚ ਵੀ ਡੱਕਿਆ ਜਾਂਦਾ ਆ।
ਇੱਕ ਮੇਰਾ ਹੋਰ ਵੀਰ ਬੇਅੰਤ ਮਾਇਆ ਅਰਦਾਸ ਕਰਾਉਂਦਾ ਹੈ। ਸਤਿਗੁਰ ਕਿਰਪਾ ਕਰਨ, ਇੱਕ ਛੋਟਾ ਵੀਰ ਬੇਅੰਤ ਮਾਇਆ ਗੁਰੂ ਕੇ ਲੰਗਰਾਂ ਵਿੱਚ ਹਿੱਸਾ ਪਾ ਕੇ ਗਿਆ ਹੈ।
ਤੁਹਾਨੂੰ ਪਤਾ ਹੀ ਆ ਕੀ ਕੁਝ ਹੋ ਰਿਹਾ ਆ ਪਿਛਲੇ 1-2 ਸਾਲਾਂ ਤੋਂ, ਪਹਿਲਾਂ ਵੀ ਇਹੀ ਹਾਲ ਹੋਏ ਆ।
ਸਤਿਗੁਰ ਕਿਰਪਾ ਕਰਨ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆ, ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ ਬਖਸ਼ਣ, ਮਨੋਕਾਮਨਾ ਪੂਰੀਆਂ ਕਰਨ।
ਸਰਕਾਰ ਨਹੀਂ ਚਾਹੁੰਦੀ ਕਿ ਇਹ ਨਸ਼ੇ ਮੁਕਤ ਹੋਵੇ ਤੇ ਸਰਕਾਰ ਚਾਹੁੰਦੀ ਹੈ ਵੀ ਇਹ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਜਾਵੇ।
ਛੋਟੇ ਵੀਰ ਨੂੰ ਵਿੱਦਿਆ ਦੀ ਦਾਤ, ਗੁਰਸਿੱਖੀ ਜੀਵਨ ਬਖਸ਼ਣ ਜੀ।
ਹੁਣ ਮੈਂ ਇਹੀ ਅਪੀਲ ਕਰੂੰਗਾ ਵੀ ਨਸ਼ਿਆਂ ਦੇ ਦਲਦਲ ਦੇ ਵਿੱਚੋਂ ਨਿਕਲਣ ਦਾ ਜਿਹੜੇ ਫਸੇ ਹੋਏ ਨੇ ਇੱਕ ਤਰੀਕਾ ਆ ਬਈ ਖੰਡੇ ਬਾਟੇ ਦੀ ਪੋਲ ਪ੍ਰਾਪਤ ਕਰਨ।
ਮਾਇਆ ਆ, ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ ਬਖਸ਼ਣ ਵੀਰ ਨੂੰ, ਮਨੋਕਾਮਨਾ ਪੂਰੀਆਂ ਕਰਨ ਜੀ।
ਤੇ ਜਿਹੜਾ ਖਾਲਸਾ ਸਾਜਨਾ ਦਿਵਸ ਹੈਗਾ ਆ, ਤੇ ਬੜੀ ਦੂਰੋਂ ਸੰਗਤਾਂ ਚੱਲ ਕੇ ਆਉਂਦੀਆਂ ਆ ਤੇ ਅੰਮ੍ਰਿਤ ਛਕਣ ਲਈ ਵੀ ਆਉਂਦੇ ਆ।
ਇੱਕ ਮੇਰੇ ਹੋਰ ਵੀਰ ਜੀ ਬੇਅੰਤ ਮਾਇਆ ਗੁਰੂ ਕੇ ਲੰਗਰਾਂ ਵਿੱਚ ਹਿੱਸਾ ਪਾਉਂਦੇ ਹਨ।
ਤੇ ਉਹ ਜਿਹੜਾ ਜਦੋਂ ਖੰਡੇ ਬਾਟੇ ਦੀ ਪੋਲ ਪ੍ਰਾਪਤ ਕਰ ਲਈ ਆ, ਫਿਰ ਉਦੋਂ ਬਾਅਦ ਨਸ਼ੇ ਆਟੋਮੈਟਿਕ ਛੁੱਟ ਜਾਣਗੇ।
ਇੱਕ ਹੋਰ ਭੈਣ ਬੇਅੰਤ ਮਾਇਆ ਅਰਦਾਸ ਕਰਾਉਂਦੀ ਹੈ। ਸਤਿਗੁਰ ਕਿਰਪਾ ਕਰਨ ਜੀ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ ਹੈ, ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ, ਮਨੋਕਾਮਨਾ ਪੂਰੀਆਂ ਕਰਨ, ਚੜ੍ਹਦੀ ਕਲਾ ਬਖਸ਼ਣ ਜੀ।
ਉਹ ਤੋਂ ਪੰਜ ਪਿਆਰੇ ਜਿਹੜੇ ਪੰਜ ਸਿੰਘ ਸਾਹਿਬਾਨ ਹੈਗੇ ਆ ਤੇ ਉਹ ਸਾਖਸ਼ਾਤ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਰੂਪ ਹੁੰਦੇ ਆ, ਤੇ ਉਹਨਾਂ ਨੇ ਸਾਰੀ ਮਰਿਆਦਾ ਦੱਸਣੀ ਆ ਬਈ ਜਦੋਂ ਤੁਸੀਂ ਖਾਲਸਾ ਸੱਜਣਾ ਆ ਤੇ ਖੰਡੇ ਬਾਟੇ ਦੀ ਪੋਲ ਪ੍ਰਾਪਤ ਕਰਨੀ ਹੈ ਤੇ ਨਸ਼ੇ ਜਿਹੜੇ ਹੈਗੇ ਆ, ਨਸ਼ਿਆਂ ਤੋਂ ਖਿਲਾਫ ਹੋਣਾ ਆ, ਉਹਨਾਂ ਕਾਫੀ ਮਰਿਆਦਾ ਦੱਸੀ ਆ। ਉਹ ਜਿਹੜੇ ਤੁਸੀਂ ਨਸ਼ਿਆਂ ਦੀ ਗੱਲ ਕਰਦੇ ਹੋ, ਸਭ ਤੋਂ ਬੈਸਟ ਵੇ ਹੈਗਾ ਆ ਖੰਡੇ ਬਾਟੇ ਦੀ ਪੋਲ ਪ੍ਰਾਪਤ ਕਰਨ ਤੇ ਗੁਰੂ ਵਾਲੇ ਬਣਨ, ਨਾਲ ਕਿਰਤ ਵੀ ਕਰਨ ਤੇ ਨਾਲ ਆਪਣੀ ਕਮਾਈ ਵੀ ਕਰਨ, ਤੇ ਬਚਿਆ ਜਾ ਸਕਦਾ ਹੈ ਸਾਡਾ ਨਸ਼ੇ ਤੋਂ।
ਅਤੇ ਇੱਕ ਆਖਰੀ ਸਵਾਲ ਇਹੀ ਹੈ ਕਿ ਨਸ਼ੇ ਦੀ ਗੱਲ ਹੋਈ ਹੈ ਤਾਂ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਆਪਣਾ ਕੰਮ, ਆਪਣਾ ਬਿਜ਼ਨਸ ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਕਰਦਾ, ਪਰ ਅੱਜ ਤੋਂ ਜੇਕਰ ਗੱਲ ਕੀਤੀ ਜਾਵੇ ਨਸ਼ੇ ਦੀ ਤਾਂ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਨਸ਼ੇ ਦੇ ਵਿੱਚ ਧੁੱਤ ਨੇ ਉਹ ਪੜ੍ਹੇ ਲਿਖੇ ਨੌਜਵਾਨ ਨੇ। ਉਹਨਾਂ ਦੇ ਨਾਲ ਜਦੋਂ ਵੀ ਗੱਲਬਾਤ ਕੀਤੀ ਗਈ ਹੈ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਜਿਹੜੀ ਨੌਕਰੀ ਨਹੀਂ ਮਿਲਦੀ। ਉਹਨਾਂ ਦੇ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਪਣੀ ਰਾਏ ਕੀ ਦੇਣਾ ਚਾਹੁੰਦੇ ਹੋ?
ਮੇਰੇ ਭੈਣ ਜੀ 50 ਲੱਖ ਦਾ ਮੜੇ।
ਦੇਖੋ, ਜਿਹੜੇ ਤਾਂ ਪੰਜਾਬੀ ਵੀਰ ਹੈਗੇ ਆਪਣੇ, ਹੁਣ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਅਸੀਂ ਇੱਕ ਤੁਕ ਵੀ ਸੁਣਾਈ ਸੀਗੀ।
ਇੱਕ ਹੋਰ ਵੀਰ ਬੇਅੰਤ ਮਾਇਆ ਗੁਰੂ ਕੇ ਲੰਗਰਾਂ ਵਿੱਚ ਅਰਦਾਸ ਕਰਾਉਂਦਾ ਹੈ।
ਜੀ।
ਮਹਾਰਾਜ ਤਾਂ ਕਹਿੰਦੇ ਸੀਗੇ ਵੀ ਨੌਕਰੀਆਂ ਦੇ ਚੱਕਰਾਂ 'ਚ ਪਏ ਹੋਏ ਨੇ,
ਸਤਿਗੁਰ ਕਿਰਪਾ ਕਰਨ ਜੀ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ
ਬਿਲਕੁਲ
ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕੌਣ ਸੀਗੇ?
ਆਈ ਹੈ, ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ ਬਖਸ਼ਣ, ਮਨੋਕਾਮਨਾ ਪੂਰੀਆਂ ਕਰਨ ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਰਾਜੇ ਸੀਗੇ ਨਾ। ਰਾਜਿਆਂ ਦੇ ਪੁੱਤ ਕੀ ਹੋਏ? ਰਾਜੇ ਹੀ ਹੋਏ ਨਾ।
ਇੱਕ ਮੇਰਾ ਹੋਰ ਵੀਰ ਬੇਅੰਤ ਮਾਇਆ ਗੁਰੂ ਕੇ
ਰਾਜਿਆਂ ਦੇ ਪੁੱਤ ਰਾਜੇ ਹੋਏ ਤੇ ਰਾਜੇ ਗੁਲਾਮੀ ਥੋੜਾ ਕਰਨਗੇ,
ਬਿਲਕੁਲ
ਲੰਗਰਾਂ ਵਿੱਚ ਹਿੱਸਾ ਪਾਉਂਦਾ।
ਰਾਜਿਆਂ ਨੇ ਤਾਂ ਰਾਜ ਕਰਨਾ ਆ। ਰਾਜ ਕਿਵੇਂ ਕਰਾਂਗੇ?
ਇੱਕ ਹੋਰ ਭੈਣ ਬੇਅੰਤ ਮਾਇਆ ਅਰਦਾਸ ਕਰਾਉਂਦੀ ਹੈ।
ਜਦੋਂ ਆਪਣੇ ਕਾਰੋਬਾਰ ਸ਼ੁਰੂ ਕਰਾਂਗੇ ਅਸੀਂ।
ਸਤਿਗੁਰ ਕਿਰਪਾ ਕਰਨ ਜੀ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ ਹੈ, ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ ਬਖਸ਼ਣ, ਮਨੋਕਾਮਨਾ ਪੂਰੀਆਂ ਕਰਨ ਜੀ।
ਇਸ ਕਰਕੇ ਆਪਾਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਆਪਣੇ ਆਪੋ ਆਪਣੇ ਕਾਰੋਬਾਰ ਸ਼ੁਰੂ ਕਰੋ, ਛੋਟੇ ਛੋਟੇ ਬਿਜ਼ਨਸ। ਹੁਣ ਕਈ ਪ੍ਰਵਾਸੀ ਲੋਕ ਹੈਗੇ ਆ, ਆਪਣੇ ਕਾਰੋਬਾਰ ਕਰਦੇ ਆ, ਬਿਜ਼ਨਸ ਕਰਦੇ ਆ, ਚਲੋ ਉਹਨਾਂ ਨੂੰ ਅਸੀਂ ਮਨਾ ਨਹੀਂ ਕਰਦੇ ਹੈਗੇ, ਸਾਰਿਆਂ ਦੇ ਆਪੋ ਆਪਣੇ ਕਰਮ ਨੇ, ਕਰਮ ਖਾਣੇ ਆਪਣੇ, ਤੇ ਉਹ ਬਿਜ਼ਨਸ ਕਰਦੇ ਆ, ਛੋਟੇ ਛੋਟੇ ਬਿਜ਼ਨਸ ਕਰਦੇ ਆ ਜਿਹਦੇ ਵਿੱਚ ਸਮਾਲ ਇਨਵੈਸਟਮੈਂਟ ਤੇ ਵੈਰੀ ਬਿਗ ਇਨਕਮ ਹੁੰਦੀ ਆ। ਤੇ ਸਾਨੂੰ ਲੱਗਦਾ ਵੀ ਉਹ 500-700 ਰੁਪਏ ਦਿਹਾੜੀ ਪਾ ਕੇ ਜਾਂਦੇ ਹੋਣਗੇ, ਪਰ ਇਹ ਸਾਡੀ ਸੋਚਣੀ ਗਲਤ ਆ। ਉਹ ਕਾਫੀ ਦਿਹਾੜੀ ਪਾਉਂਦੇ ਆ। ਤੇ ਹੁਣ ਸਾਡੇ ਵਾਲੇ ਜਿਹੜੇ ਸਾਡੇ ਪੰਜਾਬ ਦੇ ਪੰਜਾਬੀ ਹੈਗੇ ਆ, ਤੇ ਉਹਨਾਂ ਨੂੰ ਵੀ ਆਪਣੇ ਛੋਟੇ ਛੋਟੇ ਕਾਰੋਬਾਰ ਸ਼ੁਰੂ ਕਰਨੇ ਪੈਣੇ ਆ।
ਇੱਕ ਮੇਰੇ ਹੋਰ ਵੀਰ ਜੀ ਬੇਅੰਤ ਮਾਇਆ, ਇੱਕ ਹੋਰ ਵੀਰ ਬੇਅੰਤ ਮਾਇਆ ਅਰਦਾਸ ਕਰਾ ਕੇ ਗਿਆ ਹੈ। ਸਤਿਗੁਰ ਕਿਰਪਾ ਕਰਨ ਜੀ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ ਹੈ, ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ, ਗੁਰਸਿੱਖੀ ਜੀਵਨ ਦੀ ਦਾਤ ਬਖਸ਼ਣ, ਮਨੋਕਾਮਨਾ ਪੂਰੀਆਂ ਕਰਨ।
ਉਹ ਛੋਟੇ ਛੋਟੇ ਕਾਰੋਬਾਰ ਸ਼ੁਰੂ ਕਰਨ ਤੇ ਆਪਣੀ ਨੌਕਰੀਆਂ ਤੋਂ, ਜੇ ਕਿ ਤੁਸੀਂ ਕਹਿੰਦੇ ਵੀ ਨੌਕਰੀਆਂ ਨਹੀਂ ਮਿਲਦੀਆਂ ਹੈਗੀਆਂ, ਤੇ ਉਹ ਆਪਣੇ ਕਾਰੋਬਾਰ ਸ਼ੁਰੂ ਕਰ ਲੈਣ, ਨੌਕਰੀਆਂ ਦੀ ਜ਼ਰੂਰਤ ਹੀ ਨਹੀਂ ਹੈਗੀ।
ਬਿਲਕੁਲ।
ਹਾਂਜੀ।
ਤੇ ਬਹੁਤ ਬਹੁਤ।